ਮੇਰਾ ਵਿਕਾਸ ਗੁਪਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਕਾਸ ਜੀ, ਜਿਹੜਾ ਉਰੇ ਲੰਗਰ ਲਾਇਆ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਛੋਟੇ ਸਾਹਿਬਜ਼ਾਦੇ ਦੀ ਯਾਦ ਨੂੰ ਸਮਰਪਿਤ ਇਹ ਲੰਗਰ ਲਗਾਇਆ ਹੈ। ਚੌਥਾ ਲੰਗਰ ਹੈ ਜੀ ਸਾਡਾ। ਸਾਰੇ ਸਮੂਹ ਦੁਕਾਨਦਾਰਾਂ ਵੀਰਾਂ ਨਾਲ ਦੀ ਯਾਦ ਸਾਥ ਦੇ ਨਾਲ ਇਹ ਸਾਡਾ ਚੌਥਾ ਲੰਗਰ ਚੱਲਦਾ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਗੁਰੂ ਸਾਹਿਬਾਂ ਨੇ ਆਪਣੇ ਕਿੰਨੀਆਂ ਕੁਰਬਾਨੀਆਂ ਕਰੀਆਂ, ਉਹਦੀ ਯਾਦ ਨੂੰ ਸਮਰਪਿਤ ਇਹ ਲੰਗਰ ਲਾਇਆ ਗਿਆ। ਸਾਰਿਆਂ ਨੂੰ ਉਹਨਾਂ ਦੇ ਰਾਹਾਂ 'ਤੇ ਚੱਲਣਾ ਚਾਹੀਦਾ ਜੀ।
ਮੇਰਾ ਨਾਮ ਦੀਪਕ ਕੁਮਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਲਾਇਆ ਅੱਜ?
ਮੈਂ ਤਾਂ ਲੰਗਰ ਕੁਝ ਨਹੀਂ ਕਹਿਣਾ ਚਾਹੁੰਦਾ ਜੀ। ਮੈਂ ਸ੍ਰੀ ਸਾਹਿਬਜ਼ਾਦਾ ਜੀ ਦਾ ਯਾਦ ਵਿੱਚ ਇਹ ਲੰਗਰ ਲਗਾਉਂਦਾ। ਇਹ ਮੈਂ ਚੌਥੀ ਵਾਰ ਲਗਾ ਰਿਹਾ ਜੀ।
ਕਿਹਦੇ ਕਿਹਦੇ ਸਹਿਯੋਗ ਮਿਲਿਆ?
ਮੇਰੇ ਬੇਟੇ ਦੇ ਯਾਰ ਦੋਸਤਾਂ, ਦੁਕਾਨਦਾਰ ਭਰਾਵਾਂ ਨੇ ਸਹਿਯੋਗ ਕੀਤਾ ਜੀ।
ਤੁਸੀਂ ਲੰਗਰ ਸਰ ਕਾਹਦਾ ਲਾ ਰਹੇ ਹੋ ਇੱਥੇ?
ਮੈਂ ਲਾ ਰਿਹਾ ਜੀ ਆਪਣੇ ਸ਼ਹੀਦੀ ਦਿਵਸ ਦੇ ਵਿੱਚ, ਸਾਹਿਬਜ਼ਾਦਾ ਜੀ ਦੀ ਯਾਦ ਵਿੱਚ।
ਕਿਸ ਚੀਜ਼ ਦਾ ਲੰਗਰ ਲਾਇਆ ਜਾ ਰਿਹਾ?
ਚਾਹ ਤੇ ਬਿਸਕੁਟ ਔਰ ਬ੍ਰੈਡ ਪਕੌੜਾ, ਮਿਕਸ ਪਕੌੜਾ ਵਿੱਚ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਇਹ ਕਹਿੰਦਾ ਜੀ ਵੀ ਲੋਕ ਤੇ ਬਸ ਇਹ ਖਾਈ ਜਾਣ ਔਰ ਧਿਆਨ ਰੱਖਣ ਜੀ, ਬਾਬਾ ਜੀ ਦਾ ਉਧਰ ਧਿਆਨ ਬਣਾਉਣ।
ਦੰਦ ਨਹੀਂ ਕੱਢਣੇ ਹੈਗੇ। ਹਾਂਜੀ, ਕੀ ਨਾਮ ਆ ਤੁਹਾਡਾ?
ਗੌਤਮ ਢੰਡ।
ਗੌਤਮ, ਜਿਹੜਾ ਅੱਜ ਉਰੇ ਲੰਗਰ ਲਾਇਆ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਇਹ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਲੱਗਿਆ ਜਾ ਰਿਹਾ ਹੈ, ਇਹ ਜਿਹੜਾ ਫਤਿਹਗੜ੍ਹ ਵਿੱਚ ਸ਼ਹੀਦ ਕੀਤੇ ਸੀ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ ਹੈ। ਇਹ ਸਾਰੀ ਸਮੂਹ ਸੰਗਤ ਦੀ ਕਿਰਪਾ ਨਾਲ ਇਹ ਲਗਾਇਆ ਜਾ ਰਿਹਾ ਹੈ।
ਕਿੰਨਵਾਂ ਲੰਗਰ ਲਾਇਆ ਜਾ ਰਿਹਾ?
ਇਹ ਚੌਥਾ ਲੰਗਰ ਲਾਇਆ ਜਾ ਰਿਹਾ ਹੈ।
ਕਿਸ ਚੀਜ਼ ਦਾ ਲੰਗਰ ਲਾਇਆ ਜਾ ਰਿਹਾ?
ਇਹ ਬ੍ਰੈਡ ਪਕੌੜਾ, ਆਪਣਾ ਪਕੌੜੇ, ਚਾਹ, ਰਸ, ਇਹ ਉਸੀ ਦਾ ਲੰਗਰ ਲਾਇਆ ਜਾ ਰਿਹਾ।
ਕਿੰਨੇ ਵਜੇ ਸਟਾਰਟ ਹੋਇਆ ਜੀ?
ਇਹ ਸਵੇਰੇ 7 ਵਜੇ ਸਟਾਰਟ ਹੋ ਗਿਆ ਸੀਗਾ। ਜਦੋਂ ਤੱਕ ਬਾਬਾ ਜੀ ਦੀ ਮਿਹਰ ਆ, ਉਦੋਂ ਤੱਕ ਚੱਲਦਾ ਰਹੇਗਾ।
ਇੱਕ ਦਿਨ ਚੱਲਦਾ?
ਨਹੀਂ, ਇੱਕ ਦਿਨ ਨਹੀਂ ਚੱਲੇਗਾ ਜੀ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਵਿਕਾਸ ਗੁਪਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਕਾਸ ਜੀ, ਜਿਹੜਾ ਉਰੇ ਲੰਗਰ ਲਾਇਆ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਛੋਟੇ ਸਾਹਿਬਜ਼ਾਦੇ ਦੀ ਯਾਦ ਨੂੰ ਸਮਰਪਿਤ ਇਹ ਲੰਗਰ ਲਗਾਇਆ ਹੈ, ਚੌਥਾ ਲੰਗਰ ਹੈ ਜੀ ਸਾਡਾ। ਸਾਰੇ ਸਮੂਹ ਦੁਕਾਨਦਾਰਾਂ ਵੀਰਾਂ ਨਾਲ ਦੀ ਯਾਦ ਸਾਥ ਦੇ ਨਾਲ ਇਹ ਸਾਡਾ ਚੌਥਾ ਲੰਗਰ ਚੱਲਦਾ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਗੁਰੂ ਸਾਹਿਬਾਂ ਨੇ ਆਪਣੇ ਕਿੰਨੀਆਂ ਕੁਰਬਾਨੀਆਂ ਕਰੀਆਂ, ਉਹਦੀ ਯਾਦ ਨੂੰ ਸਮਰਪਿਤ ਇਹ ਲੰਗਰ ਲਾਇਆ ਗਿਆ। ਸਾਰਿਆਂ ਨੂੰ ਉਹਨਾਂ ਦੇ ਰਾਹਾਂ 'ਤੇ ਚੱਲਣਾ ਚਾਹੀਦਾ ਜੀ।